ਸੋ ਅਮਰੀਕਾ ਦੇ ਵੱਲੋਂ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਖਿਲਾਫ ਕੀਤੀ ਗਈ ਕਾਰਵਾਈ ਤੋਂ ਬਾਅਦ ਬਹੁਤ ਸਾਰੇ ਜਿਹੜੇ ਕਿ ਲੋਕ ਹੈਗੇ ਨੇ, ਉਹ ਆਪਣੇ ਮੁਲਕ ਵਾਪਸ ਪਰਤ ਆਏ ਨੇ ਅਤੇ ਵੱਡੀ ਗਿਣਤੀ ਦੇ ਵਿੱਚ ਪੰਜਾਬ ਨਾਲ ਸੰਬੰਧਿਤ ਨੌਜਵਾਨ ਵੀ ਜਿਹੜੇ ਕਿ ਹੁਣ ਡਿਪੋਰਟ ਕੀਤੇ ਜਾਣ ਤੋਂ ਬਾਅਦ ਆਪਣੇ ਘਰ ਪਰਤ ਚੁੱਕੇ ਨੇ, ਜਿਸ ਤੋਂ ਬਾਅਦ ਲਗਾਤਾਰ ਹੁਣ ਠੱਗ ਟਰੈਵਲ ਏਜੰਟਾਂ ਦੇ ਉੱਪਰ ਸ਼ਿਕੰਜਾ ਕੱਸਿਆ ਜਾ ਰਿਹਾ ਹੈ, ਕਿਉਂਕਿ ਇਹਨਾਂ ਠੱਗ ਟਰੈਵਲ ਏਜੰਟਾਂ ਦੇ ਵੱਲੋਂ ਲੱਖਾਂ ਰੁਪਏ ਲੈ ਕੇ ਵੀ ਇਹਨਾਂ ਨੌਜਵਾਨਾਂ ਨੂੰ ਜਿਹੜਾ ਕੀ ਹੈ ਅਮਰੀਕਾ ਨਹੀਂ ਭੇਜਿਆ ਗਿਆ ਹੈ। ਹਾਲਾਂਕਿ ਉਹਨਾਂ ਨੂੰ ਕਿਹਾ ਗਿਆ ਸੀ ਕਿ ਤੁਹਾਨੂੰ ਸਹੀ ਤਰੀਕੇ ਦੇ ਨਾਲ ਜਿਹੜਾ ਕਿ ਅਮਰੀਕਾ ਭੇਜਿਆ ਜਾਵੇਗਾ, ਫਿਰ ਵੀ ਉਹਨਾਂ ਦੀ ਜਾਨ ਨੂੰ ਜ਼ੋਖਮ ਦੇ ਵਿੱਚ ਪਾਇਆ ਗਿਆ। ਡੰਕੀ ਦੇ ਰਸਤੇ ਉਹਨਾਂ ਨੂੰ ਜਿਹੜਾ ਕੀ ਹੈ ਉੱਥੇ ਅਮਰੀਕਾ ਬਾਰਡਰ ਤੇ ਪਹੁੰਚਾਇਆ ਗਿਆ, ਜਿੱਥੇ ਕਿ ਅਮਰੀਕਾ ਦੇ ਵਿੱਚ ਕਦਮ ਰੱਖਦਿਆਂ ਹੀ ਕਈ ਨੌਜਵਾਨਾਂ ਨੂੰ ਡਿਪੋਰਟ ਕਰ ਦਿੱਤਾ ਗਿਆ। ਅਜਿਹੇ ਦੇ ਵਿੱਚ ਹੁਣ ਜਿਹੜੇ ਕਿ ਬਹੁਤ ਸਾਰੇ ਨੌਜਵਾਨ ਨੇ ਜੋ ਕਿ ਪੁਲਿਸ ਕੋਲ ਆਪਣੀ ਸ਼ਿਕਾਇਤ ਦਰਜ ਕਰਵਾਉਣ ਦੇ ਲਈ ਪਹੁੰਚ ਰਹੇ ਹੈਗੇ ਨੇ। ਹੁਣ ਮੋਹਾਲੀ ਦੇ ਵਿੱਚ ਦੋ ਜਿਹੜੇ ਕਿ ਅੰਬਾਲਾ ਦੇ ਠੱਗ ਟਰੈਵਲ ਏਜੰਟ ਨੇ, ਉਹਨਾਂ ਦੇ ਖਿਲਾਫ FIR ਦਰਜ ਕੀਤੀ ਗਈ ਹੈ। ਇਹ ਜਿਹੜੀ ਸ਼ਿਕਾਇਤ ਹੈ, ਉਹ ਹਾਲ ਹੀ ਦੇ ਵਿੱਚ ਅਮਰੀਕਾ ਤੋਂ ਡਿਪੋਰਟ ਹੋ ਕੇ ਪਰਤੇ ਮੋਹਾਲੀ ਦੇ ਰਹਿਣ ਵਾਲੇ ਤਰਨਵੀਰ ਸਿੰਘ ਨੌਜਵਾਨ ਦੇ ਵੱਲੋਂ ਕੀਤੀ ਗਈ ਹੈ, ਜਿਸ ਦਾ ਕਹਿਣਾ ਹੈ ਕਿ ਉਸ ਨੂੰ ਇਹ ਕਹਿ ਕੇ ਜਿਹੜਾ ਕੀ ਹੈ ਅਮਰੀਕਾ ਦੇ ਵਿੱਚ ਭੇਜਿਆ ਗਿਆ ਸੀ ਕਿ ਉਸ ਨੂੰ ਨੌਕਰੀ ਦਵਾਈ ਜਾਵੇਗੀ ਅਤੇ ਸਹੀ ਤਰੀਕੇ ਨਾਲ ਇੱਕ ਨੰਬਰ ਦੇ ਵਿੱਚ ਉਸ ਨੂੰ ਅਮਰੀਕਾ ਭੇਜਿਆ ਜਾਵੇਗਾ, ਪਰ ਪੈਸੇ ਵੀ ਲੈ ਲਏ ਗਏ ਅਤੇ ਫਿਰ ਵੀ ਉਸ ਨੂੰ ਜਿਹੜਾ ਕੀ ਹੈ ਗੁੰਮਰਾਹ ਕਰਕੇ ਜਿਹੜਾ ਕਿ ਅਮਰੀਕਾ ਭੇਜਿਆ ਗਿਆ ਹੈ ਅਤੇ ਵੱਖ-ਵੱਖ ਥਾਵਾਂ ਤੇ ਪਹਿਲਾਂ ਉਸ ਨੂੰ ਲਿਜਾਇਆ ਜਾਂਦਾ, ਫਿਰ ਪਨਾਮਾ ਜੰਗਲਾਂ ਦੇ ਵਿੱਚ ਉਸ ਨੂੰ ਘੁਮਾਇਆ ਜਾਂਦਾ ਹੈ। 2 ਤੋਂ 3 ਮਹੀਨੇ ਜਿਹੜਾ ਕੀ ਹੈ ਉਸ ਨੂੰ ਕਾਫੀ ਖੱਜਲ ਖੁਆਰ ਕੀਤਾ ਗਿਆ। ਇੱਥੋਂ ਤੱਕ ਕਿ ਉਸਨੇ ਇਹ ਵੀ ਜ਼ਿਕਰ ਕੀਤਾ ਹੈ ਕਿ ਉਸ ਨੂੰ ਪਤਾ ਲੱਗ ਗਿਆ ਸੀ ਕਿ ਉਸ ਦੇ ਨਾਲ ਧੋਖਾ ਹੋਇਆ ਤੇ ਉਸ ਨੂੰ ਗਲਤ ਤਰੀਕੇ ਨਾਲ ਅਮਰੀਕਾ ਭੇਜਿਆ ਜਾ ਰਿਹਾ ਹੈ। ਅਜਿਹੇ ਦੇ ਵਿੱਚ ਜਦੋਂ ਉਸਨੇ ਜਿਹੜਾ ਕੀ ਹੈ ਏਜੰਟਾਂ ਨਾਲ ਫੋਨ ਦੇ ਉੱਪਰ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਕਿ ਭਾਈ, ਤੁਸੀਂ ਮੈਨੂੰ ਵਾਪਸ ਮੇਰੇ ਘਰ ਭੇਜ ਦਿਓ, ਤੁਹਾਨੂੰ ਜਿੰਨੇ ਪੈਸੇ ਚਾਹੀਦੇ ਨੇ ਮੈਂ ਦੇਣ ਲਈ ਤਿਆਰ ਹਾਂ, ਤਾਂ ਫਿਰ ਜੋ ਅੱਗੋਂ ਠੱਗ ਟਰੈਵਲ ਏਜੰਟਾਂ ਨੇ ਉਸ ਨੂੰ ਵਾਇਸ ਮੈਸੇਜ ਭੇਜਿਆ, ਉਸ ਨੂੰ ਜਦੋਂ ਸੁਣਿਆ ਤਰਨਵੀਰ ਨੇ ਤਾਂ ਉਸਦੇ ਪੈਰਾਂ ਹੇਠੋਂ ਵੀ ਜ਼ਮੀਨ ਖਿਸਕ ਗਈ। ਭਾਈ, ਹੁਣ ਤੇਰੇ ਕੋਲ ਅੱਗੇ ਜਾਣ ਦੀ ਬਜਾਏ ਹੋਰ ਕੋਈ ਚਾਰਾ ਨਹੀਂ ਹੈ, ਤੈਨੂੰ ਅਮਰੀਕਾ ਦਾਖਲ ਹੀ ਹੋਣਾ ਪਵੇਗਾ। ਸੋ ਅਜਿਹੇ ਜਿਹੜੇ ਕਿ ਤਰਨਵੀਰ ਵਰਗੇ ਬਹੁਤ ਸਾਰੇ ਨੌਜਵਾਨ ਨੇ ਜੋ ਕਿ ਸੁਨਹਿਰੀ ਭਵਿੱਖ ਦਾ ਸੁਪਨਾ ਲੈ ਕੇ ਜਿਹੜਾ ਕਿ ਇੱਥੋਂ ਪੰਜਾਬ ਤੋਂ ਰੁਖਸਤ ਤਾਂ ਹੋ ਜਾਂਦੇ ਨੇ, ਪਰ ਇਹਨਾਂ ਠੱਗ ਟਰੈਵਲ ਏਜੰਟਾਂ ਦੇ ਝਾਂਸੇ ਦੇ ਵਿੱਚ ਆ ਕੇ ਆਪਣੀਆਂ ਜ਼ਮੀਨਾਂ ਵੀ ਗਵਾ ਬੈਠਦੇ ਨੇ। ਕਰਜ਼ਾ ਚੁੱਕ ਕੇ ਪੈਸੇ ਇਕੱਠੇ ਕਰਕੇ ਜਿਹੜੀ ਆ ਉਹ ਏਜੰਟਾਂ ਨੂੰ ਦਿੰਦੇ ਨੇ, ਤਾਂ ਫਿਰ ਉਹਨਾਂ ਦੇ ਵੱਲੋਂ ਜਿਹੜੇ ਕਿ ਇਹਨਾਂ ਨੌਜਵਾਨਾਂ ਨੂੰ ਕਿਸ ਤਰ੍ਹਾਂ ਦੇ ਨਾਲ ਡੰਕੀ ਦੇ ਰਸਤੇ ਜਿਹੜਾ ਕਿ ਉਹਨਾਂ ਦੀ ਜਾਨ ਨੂੰ ਜ਼ੋਖਮ ਦੇ ਵਿੱਚ ਪਾ ਕੇ ਅਮਰੀਕਾ ਦਾ ਬਾਰਡਰ ਟਪਾਇਆ ਜਾਂਦਾ। ਪਰ ਜਦੋਂ ਦੀ ਹੁਣ ਟਰੰਪ ਸਰਕਾਰ ਜਿਹੜੀ ਆ ਉਹ ਬਣੀ ਹੈ, ਉਸ ਤੋਂ ਬਾਅਦ ਲਗਾਤਾਰ ਜਿਹੜਾ ਕਿ ਸ਼ਿਕੰਜਾ ਕੱਸਿਆ ਜਾ ਰਿਹਾ। ਮੋਹਾਲੀ ਦੇ ਰਹਿਣ ਵਾਲੇ ਤਨਵੀਰ ਸਿੰਘ ਨੇ ਸ਼ਿਕਾਇਤ ਦਰਜ ਕਰਵਾਈ ਹੈ ਕਿ ਉਸ ਨੂੰ ਅਮਰੀਕਾ ਤੋਂ ਡਿਪੋਰਟ ਕੀਤਾ ਗਿਆ ਅਤੇ ਪੁਲਿਸ ਨੇ ਹੁਣ ਹਰਿਆਣਾ ਦੇ ਅੰਬਾਲਾ ਨਾਲ ਤਾਲੁਕਾਤ ਰੱਖਣ ਵਾਲੇ ਦੋ ਟਰੈਵਲ ਏਜੰਟਾਂ ਦੇ ਵਿਰੁੱਧ ਮਾਮਲਾ ਦਰਜ ਕੀਤਾ ਹੈ। ਮੁਲਜ਼ਮਾਂ ਦੀ ਪਹਿਚਾਣ ਵੀ ਹੋ ਚੁੱਕੀ ਹੈ।
ਗੁਰਜਿੰਦਰ ਅੰਤਲ ਅਤੇ ਮੁਕਲ ਦੇ ਵਜੋਂ ਹੋਈ ਹੈ, ਜੋ ਅੰਬਾਲਾ ਛਾਉਣੀ ਦੇ ਰਹਿਣ ਵਾਲੇ ਨੇ। ਦੋਵੇਂ ਏਜੰਟਾਂ ਨੇ ਇਸ ਨੌਜਵਾਨ ਨੂੰ ਅਮਰੀਕਾ ਭੇਜਣ ਦੇ ਲਈ 45 ਲੱਖ ਰੁਪਏ ਲਏ ਸੀ। ਪੀੜਤ ਨੌਜਵਾਨ ਦਾ ਦੋਸ਼ ਹੈ ਕਿ ਜਦੋਂ ਉਹ 4 ਮਹੀਨੇ ਰਸਤੇ ਦੇ ਵਿੱਚ ਫਸਿਆ ਰਿਹਾ ਤਾਂ ਉਸਨੇ ਜਿਹੜਾ ਕਿ ਭਾਰਤ ਵਾਪਸ ਭੇਜੇ ਜਾਣ ਦੀ ਜਿਹੜੀ ਗੱਲ ਹੈ ਉਹ ਏਜੰਟਾਂ ਤੱਕ ਕੀਤੀ ਸੀ, ਪਰ ਉਸ ਨੂੰ ਇੱਕ ਆਡੀਓ ਮੈਸੇਜ ਭੇਜਿਆ ਜਾਂਦਾ ਕਿ ਹੁਣ ਤੈਨੂੰ ਅੱਗੇ ਜਾਣਾ ਪਵੇਗਾ, ਪਿੱਛੇ ਮੁੜਨ ਦਾ ਕੋਈ ਸਵਾਲ ਹੀ ਨਹੀਂ। ਅਤੇ ਦੋਸ਼ੀ ਨੇ ਅਮਰੀਕਾ ਪਹੁੰਚਣ ਤੋਂ ਪਹਿਲਾਂ ਸਾਰੇ ਪੈਸੇ ਵੀ ਲੈ ਲਏ ਅਤੇ ਉਸ ਨਾਲ ਸੰਬੰਧਿਤ ਸਾਰੇ ਸਬੂਤ ਜੋ ਹੁਣ ਹੈਗੇ ਨੇ ਤਰਨਵੀਰ ਦੇ ਵੱਲੋਂ ਪੁਲਿਸ ਨੂੰ ਸੌਂਪ ਦਿੱਤੇ ਗਏ ਨੇ ਤੇ ਪੁਲਿਸ ਦੇ ਵੱਲੋਂ ਵੀ ਹੁਣ ਆਈਪੀਸੀ ਦੀਆਂ ਧਾਰਾਵਾਂ ਦੇ ਤਹਿਤ ਜਿਹੜਾ ਕੀ ਹੈ ਇਹਨਾਂ ਮੁਲਜ਼ਮਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ। ਤਰਨਵੀਰ ਨੇ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਹੈ ਤੇ ਹੁਣ ਪੁਲਿਸ ਦੇ ਵੱਲੋਂ ਇਹਨਾਂ ਮੁਲਜ਼ਮਾਂ ਦੀ ਛਾਪੇਮਾਰੀ ਦੇ ਜਿਹੜੀ ਕੀਤੀ ਜਾ ਰਹੀ ਹੈ ਤਾਂ ਕਿ ਇਹਨਾਂ ਨੂੰ ਜਿਹੜਾ ਕਿ ਗ੍ਰਿਫਤਾਰ ਕੀਤਾ ਜਾ ਸਕੇ। ਸੋ ਤਰਨਵੀਰ ਦੇ ਵੱਲੋਂ ਜੋ ਸ਼ਿਕਾਇਤ ਦਰਜ ਕਰਵਾਈ ਗਈ ਹੈ, ਉਸ ਦੇ ਵਿੱਚ ਜੋ ਸਭ ਤੋਂ ਅਹਿਮ ਅਤੇ ਵੱਡੀ ਗੱਲ ਹੈ ਉਹ ਵੀ ਤੁਹਾਡੇ ਨਾਲ ਜਿਹੜੀ ਜ਼ਰੂਰ ਸਾਂਝੀ ਕਰਾਂਗੇ। ਤਰਨਵੀਰ ਨੇ ਜ਼ਿਕਰ ਕੀਤਾ ਹੈ ਕਿ ਉਸ ਤੋਂ ਜਿਹੜੀ ਕਿ ਗੁਰਜਿੰਦਰ ਅਤੇ ਮੁਕਲ ਦੇ ਨਾਲ ਜੋ ਹੈ ਮੁਲਾਕਾਤ ਉਹ ਜਿਹੜੀ ਇੱਕ ਦੋਸਤ ਦੇ ਜ਼ਰੀਏ ਹੋਈ ਸੀ। ਮੁਕਲ ਅਤੇ ਗੁਰਜਿੰਦਰ ਦੋਵੇਂ ਕਾਰੋਬਾਰ ਦੇ ਵਿੱਚ ਜਿਹੜੇ ਕਿ ਆਪਸੀ ਭਾਈਵਾਲ ਨੇ ਅਤੇ ਉਹਨਾਂ ਨੇ ਜਿਹੜਾ ਕੀ ਹੈ 10 ਜੁਲਾਈ 2024 ਨੂੰ ਆਪਣਾ ਪਾਸਪੋਰਟ ਜੋ ਹੈ ਇਹਨਾਂ ਏਜੰਟਾਂ ਨੂੰ ਦਿੱਤਾ ਸੀ ਕਿ ਉਹ ਅਮਰੀਕਾ ਉਸ ਨੂੰ ਭੇਜ ਦੇਣ ਅਤੇ ਇਸ ਦੇ ਬਦਲੇ 45 ਲੱਖ ਰੁਪਏ ਲਏ ਗਏ ਸਨ। ਪਰ ਫਿਰ ਉਸ ਨੂੰ ਜਿਹੜਾ ਕੀ ਹੈ ਮੈਕਸੀਕੋ ਦੇ ਜੰਗਲਾਂ ਦੇ ਵਿੱਚ 4 ਮਹੀਨੇ ਜੋ ਕਿ ਭਟਕਣਾ ਪਿਆ, ਜਿਸ ਤੋਂ ਬਾਅਦ ਇੱਕ ਜਿਹੜਾ ਕਿ ਹੋਰ ਸੌਦਾ ਤੈਅ ਕੀਤਾ ਗਿਆ ਕਿ ਜਦੋਂ ਉਹ ਕੋਲੰਬੀਆ ਪਹੁੰਚਿਆ ਤਾਂ ਪਰਿਵਾਰਕ ਮੈਂਬਰਾਂ ਨੇ ਦੋਸ਼ੀ ਨੂੰ 18 ਲੱਖ ਰੁਪਏ ਦਿੱਤੇ ਅਤੇ ਜਦੋਂ ਉਹ ਮੈਕਸੀਕੋ ਪਹੁੰਚਿਆ ਤਾਂ ਫਿਰ ਦੋਸ਼ੀ ਉਸਦੇ ਘਰ ਆਇਆ ਤੇ ਉਸਦੇ ਪਿਤਾ ਨੇ ਬਾਕੀ ਰਕਮ ਵੀ ਇਹਨਾਂ ਦੇ ਹਵਾਲੇ ਕਰ ਦਿੱਤੀ। ਇਸੇ ਦੌਰਾਨ ਜਿਹੜਾ ਕੀ ਹੈ ਯਾਤਰਾ ਦੌਰਾਨ ਉਸ ਨੂੰ ਅਤੇ ਜਿਹੜਾ ਕੀ ਹੈ ਉਸਦੇ ਸਾਥੀਆਂ ਨੂੰ ਕੋਲੰਬੀਆ ਦੇ ਵਿੱਚ 4 ਮਹੀਨੇ ਰਹਿਣਾ ਪਿਆ, ਜਿਸ ਦੇ ਬਾਰੇ ਉਹਨਾਂ ਨੂੰ ਪਹਿਲਾਂ ਕੁਝ ਵੀ ਨਹੀਂ ਦੱਸਿਆ ਗਿਆ। ਇਹ ਜਿਹੜਾ ਕਿ ਤਮਾਮ ਗੱਲਾਂ ਦਾ ਜ਼ਿਕਰ ਹੈ ਜੋ ਸ਼ਿਕਾਇਤ ਤਰਨਵੀਰ ਦੇ ਵੱਲੋਂ ਪੁਲਿਸ ਨੂੰ ਕੀਤੀ ਗਈ ਹੈ, ਉਸ ਦੇ ਵਿੱਚ ਇਹ ਤਮਾਮ ਗੱਲਾਂ ਦਾ ਜ਼ਿਕਰ ਕੀਤਾ ਗਿਆ ਤੇ ਜਦੋਂ ਉਹਨਾਂ ਨੂੰ ਅਹਿਸਾਸ ਹੋਇਆ ਕਿ ਉਹਨਾਂ ਨਾਲ ਧੋਖਾ ਹੋਇਆ ਤਾਂ ਫਿਰ ਤਰਨਵੀਰ ਦੇ ਵੱਲੋਂ ਜੋ ਹੈ ਗੁਰਜਿੰਦਰ ਨੂੰ ਇੱਕ ਆਡੀਓ ਸੁਨੇਹਾ ਭੇਜਿਆ ਗਿਆ ਕਿ ਤੁਸੀਂ ਸਾਨੂੰ ਵਾਪਸ ਬੁਲਾ ਲਿਓ, ਤਾਂ ਉਸਨੇ ਵਾਪਸ ਬੁਲਾਉਣ ਤੋਂ ਇਨਕਾਰ ਕਰਦਿਆਂ ਹੋਇਆਂ ਅੱਗੇ ਜਿਹੜਾ ਕਿ ਜਾਣ ਦੀ ਗੱਲ ਆਖੀ। ਫਿਰ ਜਿਹੜਾ ਕੀ ਹੈ ਕੋਲੰਬੀਆ ਤੱਕ ਸਾਰਾ ਪੈਸਾ ਜਿਹੜਾ ਕੀ ਹੈ ਉਹ ਦੋਸ਼ੀ ਪਹਿਲਾਂ ਹੀ ਲੈ ਲੈਂਦੇ ਨੇ ਤੇ ਪੀੜਤ ਨੇ ਇਸ ਗੱਲ ਦਾ ਵੀ ਜ਼ਿਕਰ ਕੀਤਾ ਹੈ ਕਿ ਉਸਨੇ ਇਹ ਸਭ ਕੁਝ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਵੀ ਜੋ ਹੈ ਗੱਲਬਾਤ ਸਾਂਝੀ ਕੀਤੀ ਹੈ, ਜਿਸ ਤੋਂ ਬਾਅਦ ਮੁਕਲ ਦੇ ਨਾਲ ਜਿਹੜਾ ਕਿ ਉਸਦੇ ਪਿਤਾ ਦੇ ਵੱਲੋਂ ਆਪਣਾ ਜਿਹੜਾ ਕੀ ਹੈ ਤਾਲਮੇਲ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਉਸ ਨੂੰ ਪਿੰਡ ਬੁਲਾਇਆ ਗਿਆ ਤੇ ਉਸਨੇ ਜਿਹੜਾ ਕੀ ਹੈ ਇਹ ਆਪਣੇ ਬੇਟੇ ਨੂੰ ਯਾਨੀ ਕਿ ਤਰਨਵੀਰ ਦੇ ਪਿਤਾ ਦੇ ਵੱਲੋਂ ਆਪਣੇ ਬੇਟੇ ਨੂੰ ਵਾਪਸ ਭੇਜੇ ਜਾਣ ਦੀ ਜਿਹੜੀ ਹੈ ਉਹ ਮੰਗ ਜਿਹੜੀ ਹੈ ਉਹ ਮੁਕਲ ਦੇ ਅੱਗੇ ਰੱਖੀ ਗਈ, ਪਰ ਜਵਾਬ ਕੁਝ ਤਸੱਲੀ ਬਖਸ਼ ਨਹੀਂ ਮਿਲਿਆ ਅਤੇ ਦੋਸ਼ੀਆਂ ਨੇ ਜਿਹੜੀ ਕਿ ਇੱਕ ਵੀ ਗੱਲ ਪੀੜਤ ਪਰਿਵਾਰ ਦੀ ਨਹੀਂ ਸੁਣੀ। ਪਰਿਵਾਰਿਕ ਮੈਂਬਰਾਂ ਦੇ ਦੱਸਣ ਤੋਂ ਬਾਅਦ ਜਿਹੜਾ ਫਿਰ ਡੰਕੀ ਦੇ ਰਾਹੀਂ ਜਿਹੜਾ ਉਹਨਾਂ ਨੂੰ ਅੱਗੇ ਭੇਜਿਆ ਗਿਆ ਤੇ ਇਸੇ ਦੌਰਾਨ ਜਦੋਂ ਡੰਕਰਾਂ ਨੂੰ ਪਤਾ ਲੱਗਿਆ ਕਿ ਤਰਨਵੀਰ ਦੇ ਵੱਲੋਂ ਤਮਾਮ ਜਿਹੜੀ ਗੱਲਬਾਤ ਆਪਣੇ ਪਰਿਵਾਰ ਨਾਲ ਸਾਂਝੀ ਕੀਤੀ ਜਾ ਰਹੀ ਹੈ, ਤਾਂ ਉਸ ਨੂੰ ਤਰ੍ਹਾਂ ਤਰ੍ਹਾਂ ਦੇ ਤਸੀਹੇ ਦਿੱਤੇ ਗਏ, ਉਸ ਦਾ ਫੋਨ ਤੱਕ ਖੋਹ ਲਿਆ ਗਿਆ ਅਤੇ ਨਾਲ ਹੀ ਜਿਹੜਾ ਕਿ ਉਸ ਨੂੰ ਖਾਣ ਪੀਣਾ ਵੀ ਦੇਣਾ ਬੰਦ ਕਰ ਦਿੱਤਾ ਗਿਆ। ਤਮਾਮ ਜਿਹੜੀਆਂ ਕਿ ਹੁਣ ਮੁਸ਼ਕਲਾਂ ਨੂੰ ਉਹ ਝੇਲਦਾ ਹੋਇਆ ਜਦੋਂ ਅਮਰੀਕਾ ਬਾਰਡਰ ਦੇ ਉੱਪਰ ਪਹੁੰਚਦਾ ਤਾਂ ਉੱਥੇ ਉਸ ਨੂੰ ਬਾਰਡਰ ਸਿਕਿਉਰਿਟੀ ਫੋਰਸ ਦੇ ਵੱਲੋਂ ਹਿਰਾਸਤ ਦੇ ਵਿੱਚ ਲੈ ਲਿਆ ਜਾਂਦਾ ਅਤੇ ਫਿਰ ਸੈਂਟਰ ਦੇ ਵਿੱਚ ਰੱਖਣ ਤੋਂ ਬਾਅਦ ਉਸ ਨੂੰ ਹੁਣ ਵਾਪਸ ਜਿਹੜਾ ਕਿ ਮੋਹਾਲੀ ਉਸ ਦੇ ਘਰ ਭੇਜ ਦਿੱਤਾ ਗਿਆ, ਜਿਸ ਤੋਂ ਬਾਅਦ ਹੁਣ ਪੀੜਤ ਦੇ ਵੱਲੋਂ ਆਪਣੀ ਜਿਹੜੀ ਸ਼ਿਕਾਇਤ ਹੈ ਪੁਲਿਸ ਦੇ ਕੋਲ ਦਰਜ ਕਰਵਾਈ ਗਈ ਅਤੇ ਪੁਲਿਸ ਦੇ ਵੱਲੋਂ ਵੀ ਅੰਬਾਲਾ ਦੇ ਰਹਿਣ ਵਾਲੇ ਇਹਨਾਂ ਠੱਗ ਟਰੈਵਲ ਏਜੰਟਾਂ ਦੀ ਭਾਲ ਦੇ ਵਿੱਚ ਛਾਪੇਮਾਰੀ ਕੀਤੀ ਜਾ ਰਹੀ ਹੈ।